ਲਓ ਜੀ ਮੁੰਡੇ ਪਹੁੰਚ ਗਏ ਡੇਰਾ ਸਿਟੀ ਸੈਂਟਰ।
ਡੇਰਾ।
ਸ਼ੇਖਾਂ ਚ ਅਸੀਂ ਸ਼ੇਖਾਂ ਚ ਰਹਿੰਦੇ ਆ।
ਸ਼ੇਖ ਬੰਦੇ ਅਸੀਂ ਵੀ। ਆਉਣ ਵਾਲੇ ਟਾਈਮ 'ਚ ਟਰਾਂਸਪੋਰਟ ਖੋਲਣੀ ਆ।
ਇੰਦਰਾਜ ਬੁੱਟਰ ਗੁਰਮੇਲ ਬੂਰੇ ਨੰਗਲ। ਭਾਜੀ ਨਹੀਂ ਲੈਣ ਆਏ ਫੋਨ ਅੱਜ।
ਇਹ ਇਹ ਗੇਲਾ ਵਾ ਪਿੰਡੋਂ ਹੋ ਆਇਆ ਪਰ ਕੋਹ ਨਹੀਂ ਸਵਾਰਿਆ ਇਹਦਾ ਗਿਆ।
ਉਹ ਨਾ
ਉਹ ਕੰਮ ਗੰਢ ਲਾ ਦੀ ਹਰੇ ਲੋਕ ਕੱਟ ਓਏ।
ਉਹ ਕੋਈ ਨਹੀਂ ਰਹਿਣ ਚੱਲਣ ਉਹ ਨਹੀਂ ਕੋਈ ਉਹ ਆਇਆ ਕੋਈ ਉਹ ਨਹੀਂ ਕੋਈ ਗੱਲ ਨਹੀਂ ਆਇਆ।
ਉਹ ਨਹੀਂ ਨਹੀਂ ਉਹ ਨਹੀਂ ਗੋਭੀ ਰਹਿਣ ਦੇ। ਆ ਤੈਨੂੰ ਕਹਿ ਉਹ ਨਹੀਂ ਨਹੀਂ ਮੈਂ
ਲਓ ਜੀ ਅੱਜ ਆਪਾਂ ਪਹੁੰਚ ਗਏ ਡੇਰਾ ਸਿਟੀ ਸੈਂਟਰ। ਭਾਜੀ ਉਹਨਾਂ ਦਾ ਫੋਨ ਲੈਣਾ ਵਾ। ਭਾਈ ਫੋਨ ਲੈਣ ਆਏ?
ਹਾਂਜੀ ਆਏ 17 ਲੈਣਾ ਭਾਜੀ।
ਹਾਂਜੀ ਵੀਰ ਜੀ ਵਧੀਆ ਜੀ।
ਕੀ ਹਾਲ ਜੀ?
ਆਏ, ਇਹ ਵੀਰ ਸਪਾਂਸਰ ਆਪਣਾ।
ਇਹ ਅਰਸ ਅਰਸ ਬੂਟਰ ਦਾ ਭਰਾ।
ਕਬੱਡੀ ਦੇ ਮੈਚ ਕਰਾਉਣੇ ਆ ਜੀ ਹੁਣ।
ਆਪ ਕਰਾਉਣਾ ਅਗਲੇ ਸਾਲ ਉਹਦੇ
ਵਾਹ।
ਸ਼ੇਖਾਂ ਨਾਲ ਗੱਲਬਾਤ ਕਰਨ ਆਏ ਕਬੱਡੀ ਦੇ ਮੈਚ ਕਰਾਉਣੇ ਆ।
ਬੈਸਟ ਦੇਣੇ ਆ।
ਮੈਚ ਕਰਾਉਣੇ ਆ ਤੇ ਇੱਕ 17 ਪ੍ਰੋ ਮੁੰਡਾ ਦਾ ਫੋਨ ਲੈਣਾ ਵਾ।
ਹਾਂ।
ਹਾਂਜੀ।
ਪਰ ਮਿਲਣਾ ਨਹੀਂ ਆ ਰੱਬ ਦੇ ਦੇਣ ਨਾਲ।
ਨਹੀਂ ਸੂਤਰ ਆਉਣ ਡਿਆ।
ਤੇ ਪਰ ਮੈਂ ਸ਼ਾਹੀ ਨਾਲ ਲੈ ਕੇ ਆਏ ਆਪਣੇ ਆਪ।
ਕਿਰਪਾ ਹੋਵੇ ਮਿਲ ਜਾਣਾ ਵਾ, ਮਿਲ ਜਾਣਾ ਕਿਸੇ ਨੂੰ।
ਹਾਂ ਦਾ ਪਾਰਟੀ ਦਊਂਗਾ ਫੇਰ ਫੋਨ ਮਿਲਣਾ ਜੇ ਨਾ ਪਾਰਟੀ ਕੀਤੀ ਫੇਰ ਨਹੀਂ ਮਿਲਣਾ।
ਇੱਧਰ ਨੂੰ।
ਦੋਵੇਂ ਬੋਲ ਇਹਦੇ ਮੂੰਹੋਂ ਨਿਕਲੇ ਯਾਰ ਵੇਖੋ ਕਿਹੜਾ ਪੂਰਾ ਹੁੰਦਾ ਹੁਣ।
ਜੇ ਤੇ ਪਹਿਲਾਂ 100 ਰੁਪਇਆ ਫੜਾ ਦੂੰ ਉਹਨੂੰ ਮਿਲ ਜੂਗਾ।
ਹੂੰ।
ਹਾਂ।
ਤੇ ਨਾ ਫੜਾ ਤੇ ਫਿਰ ਨਹੀਂ ਮਿਲਣਾ।
ਨਸ਼ਾ ਬੱਲੇ ਤੇ।
ਇਹ ਗੱਲ ਚੇਤਾ ਰੱਖੀ ਆਦਾ ਤੇ ਇਦਾਂ ਵਲੋਗ ਚਲਾਉਣੀ ਬਾਅਦ ਚ।
ਚੱਲ ਤੁਰੇ। ਕਿੱਦਾਂ?
ਇਦਾਂ ਹੀ।
ਚੱਲ ਠੀਕ ਹੈ।
ਹਾਂ।
ਚੱਲ ਤਾਂ ਗਾਂਹ ਡਰੀ ਜਾਂਦਾ ਵਾ। ਹਾਂ ਡੇਰਾ ਡਰੀ ਸੈਂਟਰ।
ਉਹ ਇੱਥੋਂ ਕੋ ਖਾਇਓ ਪੀਓ ਨਾ ਮਹਿੰਗਾ ਬੜਾ ਜੇ।
ਲੈ।
ਕਿਰਾਇਆ ਲਾ ਕੇ ਘਰ ਹੀ ਜਾਣਾ ਸਾ
ਪਾਰਸਲ ਖਾਦੇ ਤੇ ਹੈਗੇ ਮਾਮਾ ਘਰੇ।
ਤੇ ਰੋਟੀ ਘਰੋਂ ਜਾ ਕੇ ਖਵਾਉਣੀ ਤੁਹਾਨੂੰ।
ਕਿ ਇਹਦੇ ਨਿਆਣੇ ਦੇ ਨਾ ਡੇਗਦੀ ਨੂੰ ਕੀ ਹੁੰਦਾ?
ਹਾਂ।
ਹਾਂ।
ਕੀ ਕਹਿਣਾ ਚਾਹੁੰਦੇ ਇੰਦਰਾ ਭਾਈ?
ਸਾਲਾ ਇੱਥੇ ਤਾਂ ਪੰਜਾਬਣ ਪੰਜਾਬੀ ਪੰਜਾਬੀ ਤੇ ਕੋਈ ਹੈਗਾ ਨਹੀਂ ਆ। ਪੰਜਾਬੀ।
ਪੰਜਾਬੀ ਆ ਉਹਦੇ ਵਿੱਚ ਸ਼ੀਸ਼ੇ ਦਿਖਣ ਡੇ ਆ ਉਹ ਤਿੰਨ।
ਉਹ ਤਾਂ ਆਪਾਂ ਹੀ ਦੇਖਦੇ ਆ। ਹੋਰ ਨਹੀਂ ਕੋਈ ਦੇਖਦਾ ਬਗਾਨਾ।
ਬਗਾਨੇ ਸਾਰੇ ਆਪਣੇ ਹੀ ਆ ਬਹੂ ਇਹ। ਬਹੁਤ ਤਗੜਾ ਮੋਲ ਆ ਇਹ, ਡੇਰਾ ਸਿੜ।
ਅਗਲਾ ਫਿਰ ਆਪਣਾ ਵਲੋਗ ਭਾਈ 17 ਜਾਊਗਾ ਫਿਰ।
ਹੁਣ 17 ਹੀ ਬਣਾਇਆ ਕਰਨੇ ਬਲੌਗ ਸਿੱਧੇ।
ਉਹ ਮਿਲੂ ਤੇ ਆਊ ਤੁਹਾਡਾ ਵਲੋਗ।
ਲੈ, ਤੂੰ ਮਿਲ ਜਾਣਾ ਬੁੱਟਰ ਸਾਹਿਬ, ਮਿਲ ਜਾਣਾ ਵਾ।
ਨਹੀਂ ਮਿਲਣਾ।
ਬੋਲੇ ਕਾਲ ਕਰਕੇ ਆਏ ਅਸੀਂ ਉਹਨਾਂ ਨੂੰ ਓਪਨ
ਬੁੱਟਰ ਸਾਹਿਬ ਮੈਨੂੰ ਨਾ ਕਹੋ ਇਹ ਸਾਡਾ ਇੱਕ ਹੀ ਬਹੁਤ ਆ।
ਸੰਧੂ, ਕੀ ਕਹਿੰਦਾ ਹੁੰਦਾ?
ਕੋਈ ਨਹੀਂ ਮਾਣ।
ਹੱਥ ਸੁੱਟ ਕੇ ਦੱਸ ਮੈਨੂੰ।
ਹਾਂਜੀ ਬੁੱਟਰ ਸਾਹਿਬ।
ਠੀਕ ਹੈ ਜੀ।
ਨਾ ਕੋਈ ਜਾਂਦਾ ਨਾ ਕੋਈ ਹੋਰ।
ਇਹ ਅਰਸ਼ ਬੁੱਧਰ ਦੀ ਗੱਲ ਹੋਣ ਡਈ ਏ।
ਇਹ ਅਰਸ਼ ਨੂੰ ਅਰਸ਼ ਨੂੰ ਕਹਿਣ ਦੇ ਆ ਇਹ, ਚਲੋ। ਕੋਈ ਨਹੀਂ ਅਰਸ਼ ਨੂੰ ਦੱਸੂਗਾ ਆਪੇ ਇਹਦੇ ਚਪੇੜਾ ਮਾਰੂਗਾ।
ਹੈ ਉਹ ਚਪੇੜਾਂ ਵਾਲੀ ਮਸ਼ੀਨ ਹੈ ਉਹ ਵੀ।
ਗਿਲਾ ਉਹ ਗਾੜੀ ਨਿਆਣੇ ਜਾਣ ਡੇ ਕੇ ਉੱਤੇ ਨੇ ਡੇਪੀ
ਹਾਂ ਆਪਣੇ ਹੀ ਕੋਈ ਗੱਲ ਨਹੀਂ।
ਉਹ ਨਹੀਂ ਨਹੀਂ ਅਸੀਂ ਨਹੀਂ ਆਉਣਾ। ਅਸੀਂ ਸੋਫੀ ਬੰਦੇ ਆ। ਇੱਧਰ ਆ ਓਏ। ਕੜੀਆਂ ਵੇਖੋ ਜੀ।
ਮੈਂ ਕਿਤੇ ਉਦਾਂ ਖੇਡਣ ਦੇ
ਹਾਂ।
ਸਾਲਿਆ।
ਕੁੜੀ ਆ।
ਮੈਨੂੰ ਇਹ ਲੱਗਾ ਉਦਾਂ ਖੇਡਣ ਦੇ
ਹਾਂ ਖੇਡਣ ਨੇ ਡਿਆ ਅਗਲਾ। ਦੇਖਦੇ ਹੁਣ ਕੀ ਹਿਸਾਬ ਤਾਂ ਵੇਖੋ ਬੂਟਾਂ ਦੀ ਸ਼ੋਪ। ਇੱਕ ਵਾਰੀ ਅੱਗੇ ਵੀ ਆਏ ਹਰ ਛੱਤ ਕਰਨਾ।
ਹਾਂ ਸਤਕਾਰ ਨਾਲ ਇੱਥੋਂ ਲਏ ਨੀ ਘੜੀਆਂ ਉਹਦੀਆਂ।
ਆਹੋ ਇੱਥੋਂ ਲਈਆਂ ਕੜੀਆਂ।
ਉਹਦੇ ਪਾਪਾ ਲਈ
ਉਹ ਪਾਪਾ ਲਈ ਉਹਦੀ ਮਦਰ ਲਈ ਉਹਦੀ ਵਾਈਫ ਲਈ।
ਮਦਰ ਲਈ ਵਾਈਫ ਲਈ।
ਪਰਾਂ ਦੇ ਪਰਾਂ ਹੋ ਜਾ।
ਹਰ ਸਤਕਾਰ ਭਾਜੀ ਨਿਹੰਗ ਸਿੰਘ ਆਪਣੇ
ਨਾ ਬਾਬਾ ਮਹਿੰਗਾ ਹੋਣਾ।
ਅੱਛਾ।
ਨਕਲੀ।
ਓਏ ਮੈਂ ਆਪਾਂ ਵੀ ਨਾਲ ਹੀ ਵੀਡੀਓ ਨਾ ਬਣਾ ਫੁੱਦੀ ਦਾ ਉਹਨੂੰ ਪਤਾ ਲੱਗ ਗਿਆ ਬੇਇੱਜ਼ਤੀ ਕਰਾਉਂਗਾ।
ਹਾਂ। ਫਿਰ ਕੀ ਅਸੀਂ ਕਿਹੜਾ ਗਲਤ ਕੰਮ।
ਚਲੋ ਬਾਬੂ ਜਾਣਾ ਨਾ।
ਹੁਣੇ ਚੱਲਦੇ ਆ ਚੱਲਦੇ ਆ। ਪਤਾ ਕਿੱਥੇ ਆ?
ਲੱਭ ਲੈਣਾ।
ਜਾ ਫਿਰ ਇੱਥੋਂ ਲੈਫਟ ਕਰਕੇ ਜਾ। ਲੋ ਜੀ, ਮੈਂ ਤੇ ਇੰਦਰਾਜ। ਇਹ ਬੈਕ ਕੈਮਰਾ ਹੋਣਾ ਨਹੀਂ ਜ਼ਿਆਦਾ, ਇੱਕ ਬੈਕ ਕੈਮਰਾ ਨਹੀਂ ਹੋਣ ਡਿਆ, ਬੰਦਾ ਸਾਡਾ
ਗੋਪੀ ਦਾ ਫੋਨ ਗੋਪੀ ਨੇ ਵਾਹਿਗੁਰੂ ਦੀ ਕਿਰਪਾ ਨਾਲ ਫੋਨ ਲੈਣ ਆਏ ਆ ਘਰ ਵੀ ਲੱਡੂ ਪਹੁੰਚ ਗਏ ਆ ਤੇ ਬਾ ਫੋਨ
ਲੱਡੂ ਨੇ ਪਹੁੰਚੇ। ਮੈਂ ਇਹਨੂੰ ਕਹਿਣ ਡਿਆ ਤਾਂ ਮੈਨੂੰ ਪੁੱਛਣ ਡਿਆ ਕਿਹਨੂੰ ਫੋਨ ਲਾਉਣਾ, ਮੈਂ ਘਰੇ ਡਿਆ, ਮੈਂ ਦੱਸਾਂ ਫੋਨ ਲੈਣ ਆਇਆ।
ਫੋਨ ਜਦੋਂ ਤੁਹਾਨੂੰ ਮਿਲਦਾ
ਆਂਦਾ ਇਹ ਫੋਨ ਦਾ ਪਤਾ ਨਹੀਂ ਮੇਲਾ ਨਹੀਂ ਮੇਲਾ, ਘਰ ਦਾ ਲੱਡੂ ਵੰਡ ਵੰਡ ਚੜਾਈ ਹੋਇਆ ਸਾਡੇ ਮੁੰਡੇ ਨੇ ਫੋਨ ਲੈ ਲਿਆ ਵਾ।
ਉਹ ਤੇਰੀ ਭੈਣ ਤੇ ਪਹਿਲਾਂ ਖੁਸ਼ੀਆਂ ਨਹੀਂ ਮਨਾਉਣੀਆਂ ਚਾਹੀਦੀਆਂ।
ਇਹ ਉਹ ਮੈਂ ਇਹ ਨਹੀਂ ਟਲਦਾ, ਕੀ ਕਰੇ ਹੁਣ।
ਹਾਰ ਹੋ ਗਈ ਤੇ। ਚਲੋ ਇਹਨੂੰ ਕਿਹਾ ਰੁਪਈਆ ਸੌ ਹੱਥ ਰੱਖ ਦੇ ਫੋਨ ਹੋਣੇ ਆ ਮੇਲ ਉਸੇ ਵੇਲੇ ਆ ਜਾਊਗੀ। ਜੇ ਨਾ ਰੱਖਿਆ ਤੇ ਫਿਰ
ਉਹ ਉਹ ਤਾਂ ਉਦਾਂ ਵੀ ਕਰਨੀ ਆ ਭਰਾ ਪਾਰਟੀ। ਐ ਜਗ੍ਹਾ
ਉਦਾਂ ਤੂੰ ਕਿੱਥੇ ਕਰਨੀ ਕਿਸ਼ਤਾਂ ਤੋਂ ਫੋਨ ਲੈਣਾ ਸਾਲਾ ਪਾਰਟੀ ਤੇ ਨਹੀਂ ਕਰਨੀ ਆ।
ਓਏ ਉਦਾਂ ਮਜ਼ਾ ਜਿਹਾ ਬੜਾ ਆਉਂਦਾ ਸਤਾਉਣ ਦਾ ਸ਼ਰੀਕਾਂ ਜਿਹਾ ਨੂੰ ਨਾ।
ਹੂੰ।
ਭਾਵੇਂ
ਸ਼ਰੀਕਾਂ ਨੂੰ ਮਚਾਉਂਦਾ ਮਚਾਉਂਦਾ ਇਹਨੇ ਕਿਸੇ ਦਿਨ ਆਪ ਕਰਜ਼ੇ ਥੱਲੇ ਆਣ ਕੇ ਪੂਰਾ ਹੋ ਜਾਣਾ ਭੈਣ ਚੋਦ।
ਏਦਾਂ ਦੀ ਗੱਲ, ਕੋਈ ਗੱਲ ਨਹੀਂ, ਜਿਹੜਾ ਪੰਗੇ ਲੈਣੇ ਚਾਹੀਦੇ ਜ਼ਰੂਰੀ ਹੈ।